ਦੇਖੋ, ਅਸੀਂ ਬਹੁਤ ਧੰਨਵਾਦੀ ਹਾਂ ਕਿਉਂਕਿ ਮੇਰੇ ਫਾਦਰ ਸਾਹਿਬ ਅੱਜ ਤੋਂ ਸਾਲ ਪਹਿਲਾਂ ਉਹਨਾਂ ਦੀ ਡੈਥ ਹੋ ਗਈ ਸੀ। ਉਹ ਇੱਕ ਟਕਸਾਲੀ ਪਰ ਇੱਕ ਬਹੁਤ ਹੀ ਆਪਣੇ ਜਥੇਦਾਰ ਸੀ। ਉਹਨਾਂ ਨੇ ਜਿੰਨੇ ਵੀ ਮੋਰਚੇ ਲੱਗੇ ਨੇ, ਚਾਹੇ 71 ਦਾ, ਚਾਹੇ ਐਮਰਜੈਂਸੀ ਦਾ, ਚਾਹੇ 82 ਧਰਮ ਯੁੱਧ ਮੋਰਚਾ, ਚਾਹੇ ਦਰਬਾਰ ਸਾਹਿਬ ਨੂੰ ਆਜ਼ਾਦ ਕਰਨਾ, ਹਰੇਕ ਮੋਰਚੇ ਵਿੱਚ ਉਹਨਾਂ ਨੇ ਭਾਗ ਲਿਆ ਤੇ ਜੇਲ੍ਹ ਕੱਟੀ ਹੈ। ਉਹਨਾਂ ਦੇ ਪਹਿਲਾਂ ਮੈਨੂੰ ਫੋਨ ਤੇ ਇਹਨਾਂ ਨੇ ਗੱਲ ਕੀਤੀ ਸੀ ਵੀ ਮੈਂ ਜਦ ਵੀ ਕਿਤੇ ਆਉਂਗਾ ਇੱਧਰ ਹਲਕੇ 'ਚ ਵੀ ਮੈਂ ਤੁਹਾਡੇ ਜ਼ਰੂਰ ਘਰੇ ਆ ਕੇ ਜਾਊਂਗਾ। ਉਸੇ ਸੰਬੰਧ ਵਿੱਚ ਅੱਜ ਉਹ ਮੇਰੇ ਨਾਲ ਦੁੱਖ ਦਾ ਪ੍ਰਗਟਾਵਾ ਕਰਨ ਲਈ ਘਰੇ ਆਏ ਨੇ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹੈ, ਕਿਉਂਕਿ ਸਾਡਾ ਪਰਿਵਾਰ ਚਾਹੇ ਬਹੁਤ ਸਾਰੀਆਂ ਮੁਸੀਬਤਾਂ ਵੀ ਸਾਨੂੰ ਇਸ ਵਿੱਚ ਤਾਂ ਝੱਲਣੀਆਂ ਪਈਆਂ, ਪਰ ਅਸੀਂ ਸਦਾ ਹੀ Shiromani Akali Dal ਨਾਲ ਤਕਰੀਬਨ 65-70 ਸਾਲ ਤੋਂ, ਮੇਰੇ ਪਹਿਲਾਂ ਸਤਿਕਾਰਯੋਗ ਪਿਤਾ ਜੀ ਤੇ ਹੁਣ ਅਸੀਂ Shiromani Akali Dal ਦੇ ਨਾਲ ਖੜ੍ਹੇ ਹਾਂ ਅਤੇ Shiromani Akali Dal ਦੇ ਨਾਲ ਹੀ ਆਪਣਾ ਜੀਵਨ ਜੋ ਬਤੀਤ ਕਰਕੇ ਜਾਵਾਂਗੇ, ਤਾਂ ਜੋ Shiromani Akali Dal ਪੰਜਾਬ ਦੀ ਜੋ ਖੇਤਰੀ ਪਾਰਟੀ ਹੈ ਉਹ ਮਜ਼ਬੂਤ ਹੋ ਕੇ ਪੰਜਾਬ ਦੀ ਸੇਵਾ ਕਰ ਸਕੇ।
ਦੇਖੋ, ਸਰਦਾਰ ਸੁਖਬੀਰ ਸਿੰਘ ਜੀ ਬਾਦਲ Shiromani Akali Dal ਦੇ ਪ੍ਰਧਾਨ, ਜਿਹੜੇ ਹਮੇਸ਼ਾ ਹੀ ਟਕਸਾਲੀ ਪਰਿਵਾਰਾਂ ਨੂੰ ਬਣਦਾ ਮਾਣ ਤੇ ਸਨਮਾਨ ਦਿੰਦੇ ਨੇ, ਉਸ ਦੇ ਤਹਿਤ ਜੋ ਖੋਖ ਪਰਿਵਾਰ ਆ ਲੰਬੇ ਚਿਰ ਤੋਂ Shiromani Akali Dal ਨਾਲ ਜੁੜਿਆ ਹੋਇਆ ਹੈ, ਉਸ ਦੇ ਸੰਬੰਧ ਵਿੱਚ ਅੱਜ Nabha ਫੇਰੀ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਆਏ ਸੀ, ਤਾਂ ਉਹ ਖੋਖ ਨਿਵਾਸ ਵਿਖੇ ਚਾਹ ਦਾ ਕੱਪ ਪੀ ਕੇ ਗਏ ਨੇ ਤੇ ਪਰਿਵਾਰ ਨੂੰ ਮਿਲ ਕੇ ਗਏ ਨੇ।
ਹੋਰ ਕੀ ਕਿਹਾ ਪਾਰਟੀ ਦੀ ਚੜ੍ਹਦੀ ਕਲਾ?
ਪਾਰਟੀ ਚੜ੍ਹਦੀ ਕਲਾ ਲਈ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਜੋ ਹੜ੍ਹਾਂ ਦੇ ਕੁਦਰਤੀ ਕਰੋਪੀ ਨਾਲ ਜੋ ਹੜ੍ਹ ਆਏ ਨੇ, ਉਹਦੇ ਸੰਬੰਧ ਵਿੱਚ ਹਲਕੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਹੋਵੇ, ਚਾਹੇ ਡੀਜ਼ਲ ਹੋਵੇ, ਕਣਕ ਹੋਵੇ ਜਾਂ ਕੋਈ ਵੀ ਸਮੱਗਰੀ ਹੋਵੇ, ਤਾਂ ਉੱਥੇ ਉਹਨਾਂ ਨੇ ਕਿਹਾ ਵੀ ਪਹੁੰਚਦੀ ਕਰੋ, ਜੋ ਸਾਡਾ ਕੇਂਦਰ ਜਲੰਧਰ ਵਿਖੇ ਬਣਿਆ ਹੋਇਆ। ਤਾਂ ਪਹਿਲਾਂ ਵੀ ਸਾਡੀ ਟੀਮ ਨੇ, ਸਰਦਾਰ ਗੁਰਸੇਵਕ ਸਿੰਘ ਗੋਲੂ ਨੇ, ਸਮੁੱਚੇ ਸਾਡੇ ਜਥੇਦਾਰ ਬਲਤੇਜ ਸਿੰਘ ਜੀ ਖੋਖ ਨੇ, ਅਸੀਂ ਸਾਰਿਆਂ ਨੇ ਰਲ ਕੇ ਪਹਿਲਾਂ ਵੀ 20 ਟਰਾਲੀਆਂ ਉੱਥੇ ਚਾਰੇ ਦੀਆਂ, ਤੂੜੀ ਦੀਆਂ ਤੇ ਹੋਰ ਸਮੱਗਰੀ ਦੀਆਂ ਭੇਜੀਆਂ ਨੇ ਤੇ ਅੱਗੇ ਵੀ ਜੋ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਹੁਕਮ ਕਰਕੇ ਗਏ ਨੇ, ਉਹ 'ਤੇ ਅਸੀਂ ਫੁੱਲ ਚੜਾਵਾਂਗੇ।
ਦੇਖੋ, ਅਸੀਂ ਬਹੁਤ ਧੰਨਵਾਦੀ ਹਾਂ ਕਿਉਂਕਿ ਮੇਰੇ ਫਾਦਰ ਸਾਹਿਬ ਅੱਜ ਤੋਂ ਸਾਲ ਪਹਿਲਾਂ ਉਹਨਾਂ ਦੀ ਡੈਥ ਹੋ ਗਈ ਸੀ। ਉਹ ਇੱਕ ਟਕਸਾਲੀ ਪਰ ਇੱਕ ਬਹੁਤ ਹੀ ਆਪਣੇ ਜਥੇਦਾਰ ਸੀ। ਉਹਨਾਂ ਨੇ ਜਿੰਨੇ ਵੀ ਮੋਰਚੇ ਲੱਗੇ ਨੇ, ਚਾਹੇ 71 ਦਾ, ਚਾਹੇ ਐਮਰਜੈਂਸੀ ਦਾ, ਚਾਹੇ 82 ਧਰਮ ਯੁੱਧ ਮੋਰਚਾ, ਚਾਹੇ ਦਰਬਾਰ ਸਾਹਿਬ ਨੂੰ ਆਜ਼ਾਦ ਕਰਨਾ, ਹਰੇਕ ਮੋਰਚੇ ਵਿੱਚ ਉਹਨਾਂ ਨੇ ਭਾਗ ਲਿਆ ਤੇ ਜੇਲ੍ਹ ਕੱਟੀ ਹੈ। ਉਹਨਾਂ ਦੇ ਪਹਿਲਾਂ ਮੈਨੂੰ ਫੋਨ ਤੇ ਇਹਨਾਂ ਨੇ ਗੱਲ ਕੀਤੀ ਸੀ ਵੀ ਮੈਂ ਜਦ ਵੀ ਕਿਤੇ ਆਉਂਗਾ ਇੱਧਰ ਹਲਕੇ 'ਚ ਵੀ ਮੈਂ ਤੁਹਾਡੇ ਜ਼ਰੂਰ ਘਰੇ ਆ ਕੇ ਜਾਊਂਗਾ। ਉਸੇ ਸੰਬੰਧ ਵਿੱਚ ਅੱਜ ਉਹ ਮੇਰੇ ਨਾਲ ਦੁੱਖ ਦਾ ਪ੍ਰਗਟਾਵਾ ਕਰਨ ਲਈ ਘਰੇ ਆਏ ਨੇ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹੈ, ਕਿਉਂਕਿ ਸਾਡਾ ਪਰਿਵਾਰ ਚਾਹੇ ਬਹੁਤ ਸਾਰੀਆਂ ਮੁਸੀਬਤਾਂ ਵੀ ਸਾਨੂੰ ਇਸ ਵਿੱਚ ਤਾਂ ਝੱਲਣੀਆਂ ਪਈਆਂ, ਪਰ ਅਸੀਂ ਸਦਾ ਹੀ ਸ਼੍ਰੋਮਣੀ ਅਕਾਲੀ ਦਲ ਨਾਲ ਤਕਰੀਬਨ 65-70 ਸਾਲ ਤੋਂ, ਮੇਰੇ ਪਹਿਲਾਂ ਸਤਿਕਾਰਯੋਗ ਪਿਤਾ ਜੀ ਅਤੇ ਹੁਣ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜ੍ਹੇ ਹਾਂ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੀ ਆਪਣਾ ਜੀਵਨ ਜੋ ਬਤੀਤ ਕਰਕੇ ਜਾਵਾਂਗੇ, ਤਾਂ ਜੋ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਜੋ ਖੇਤਰੀ ਪਾਰਟੀ ਹੈ, ਉਹ ਮਜ਼ਬੂਤ ਹੋ ਕੇ ਪੰਜਾਬ ਦੀ ਸੇਵਾ ਕਰ ਸਕੇ।
ਦੇਖੋ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਜਿਹੜੇ ਹਮੇਸ਼ਾ ਹੀ ਟਕਸਾਲੀ ਪਰਿਵਾਰਾਂ ਨੂੰ ਬਣਦਾ ਮਾਣ ਤੇ ਸਨਮਾਨ ਦਿੰਦੇ ਨੇ, ਉਸ ਦੇ ਤਹਿਤ ਜੋ ਖੋਖ ਪਰਿਵਾਰ ਆ ਲੰਬੇ ਚਿਰ ਤੋਂ ਸ਼੍ਰੋਮਣੀ ਅਕਾਲੀ ਦਲ ਨਾਲ ਜੁੜਿਆ ਹੋਇਆ ਹੈ, ਉਸ ਦੇ ਸੰਬੰਧ ਵਿੱਚ ਅੱਜ Nabha ਫੇਰੀ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਆਏ ਸੀ, ਤਾਂ ਉਹ ਖੋਖ ਨਿਵਾਸ ਵਿਖੇ ਚਾਹ ਦਾ ਕੱਪ ਪੀ ਕੇ ਗਏ ਨੇ ਤੇ ਪਰਿਵਾਰ ਨੂੰ ਮਿਲ ਕੇ ਗਏ ਨੇ।
ਹੋਰ ਕੀ ਕਿਹਾ ਪਾਰਟੀ ਦੀ ਚੜ੍ਹਦੀ ਕਲਾ ਲਈ?
ਪਾਰਟੀ ਚੜ੍ਹਦੀ ਕਲਾ ਲਈ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਜੋ ਹੜ੍ਹਾਂ ਦੇ ਕੁਦਰਤੀ ਕਰੋਪੀ ਨਾਲ ਜੋ ਹੜ੍ਹ ਆਏ ਨੇ, ਉਹਦੇ ਸੰਬੰਧ ਵਿੱਚ ਹਲਕੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਹੋਵੇ, ਚਾਹੇ ਡੀਜ਼ਲ ਹੋਵੇ, ਕਣਕ ਹੋਵੇ ਜਾਂ ਕੋਈ ਵੀ ਸਮੱਗਰੀ ਹੋਵੇ, ਤਾਂ ਉੱਥੇ ਉਹਨਾਂ ਨੇ ਕਿਹਾ ਵੀ ਪਹੁੰਚਦੀ ਕਰੋ, ਜੋ ਸਾਡਾ ਕੇਂਦਰ ਜਲੰਧਰ ਵਿਖੇ ਬਣਿਆ ਹੋਇਆ। ਤਾਂ ਪਹਿਲਾਂ ਵੀ ਸਾਡੀ ਟੀਮ ਨੇ, ਸਰਦਾਰ ਗੁਰਸੇਵਕ ਸਿੰਘ ਗੋਲੂ ਨੇ, ਸਮੁੱਚੇ ਸਾਡੇ ਜਥੇਦਾਰ ਬਲਤੇਜ ਸਿੰਘ ਜੀ ਖੋਖ ਨੇ, ਅਸੀਂ ਸਾਰਿਆਂ ਨੇ ਰਲ ਕੇ ਪਹਿਲਾਂ ਵੀ 20 ਟਰਾਲੀਆਂ ਉੱਥੇ ਚਾਰੇ ਦੀਆਂ, ਤੂੜੀ ਦੀਆਂ ਤੇ ਹੋਰ ਸਮੱਗਰੀ ਦੀਆਂ ਭੇਜੀਆਂ ਨੇ ਤੇ ਅੱਗੇ ਵੀ ਜੋ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਹੁਕਮ ਕਰਕੇ ਗਏ ਨੇ, ਉਹ 'ਤੇ ਅਸੀਂ ਫੁੱਲ ਚੜਾਵਾਂਗੇ।
ਦੇਖੋ, ਅਸੀਂ ਬਹੁਤ ਧੰਨਵਾਦੀ ਹਾਂ ਕਿਉਂਕਿ ਮੇਰੇ ਫਾਦਰ ਸਾਹਿਬ ਅੱਜ ਤੋਂ ਸਾਲ ਪਹਿਲਾਂ ਉਹਨਾਂ ਦੀ ਡੈਥ ਹੋ ਗਈ ਸੀ। ਉਹ ਇੱਕ ਟਕਸਾਲੀ ਪਰ ਇੱਕ ਬਹੁਤ ਹੀ ਆਪਣੇ ਜਥੇਦਾਰ ਸੀ। ਉਹਨਾਂ ਨੇ ਜਿੰਨੇ ਵੀ ਮੋਰਚੇ ਲੱਗੇ ਨੇ, ਚਾਹੇ 71 ਦਾ, ਚਾਹੇ ਐਮਰਜੈਂਸੀ ਦਾ, ਚਾਹੇ 82 ਧਰਮ ਯੁੱਧ ਮੋਰਚਾ, ਚਾਹੇ ਦਰਬਾਰ ਸਾਹਿਬ ਨੂੰ ਆਜ਼ਾਦ ਕਰਾਉਣਾ, ਹਰੇਕ ਮੋਰਚੇ ਵਿੱਚ ਉਹਨਾਂ ਨੇ ਭਾਗ ਲਿਆ ਅਤੇ ਜੇਲ੍ਹ ਕੱਟੀ ਹੈ। ਉਹਨਾਂ ਦੇ ਪਹਿਲਾਂ ਮੈਨੂੰ ਫੋਨ 'ਤੇ ਇਹਨਾਂ ਨੇ ਗੱਲ ਕੀਤੀ ਸੀ ਵੀ ਮੈਂ ਜਦ ਵੀ ਕਿਤੇ ਆਊਂਗਾ ਇੱਧਰ ਹਲਕੇ 'ਚ ਵੀ ਮੈਂ ਤੁਹਾਡੇ ਜ਼ਰੂਰ ਘਰੇ ਆ ਕੇ ਜਾਊਂਗਾ। ਉਸੇ ਸੰਬੰਧ ਵਿੱਚ ਅੱਜ ਉਹ ਮੇਰੇ ਨਾਲ ਦੁੱਖ ਦਾ ਪ੍ਰਗਟਾਵਾ ਕਰਨ ਲਈ ਘਰੇ ਆਏ ਨੇ ਅਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹੈ, ਕਿਉਂਕਿ ਸਾਡਾ ਪਰਿਵਾਰ ਚਾਹੇ ਬਹੁਤ ਸਾਰੀਆਂ ਮੁਸੀਬਤਾਂ ਵੀ ਸਾਨੂੰ ਇਸ ਵਿੱਚ ਤਾਂ ਝੱਲਣੀਆਂ ਪਈਆਂ, ਪਰ ਅਸੀਂ ਸਦਾ ਹੀ ਸ਼੍ਰੋਮਣੀ ਅਕਾਲੀ ਦਲ ਨਾਲ ਤਕਰੀਬਨ 65-70 ਸਾਲ ਤੋਂ, ਮੇਰੇ ਪਹਿਲਾਂ ਸਤਿਕਾਰਯੋਗ ਪਿਤਾ ਜੀ ਅਤੇ ਹੁਣ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜ੍ਹੇ ਹਾਂ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੀ ਆਪਣਾ ਜੀਵਨ ਜੋ ਬਤੀਤ ਕਰਕੇ ਜਾਵਾਂਗੇ, ਤਾਂ ਜੋ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਜੋ ਖੇਤਰੀ ਪਾਰਟੀ ਹੈ, ਉਹ ਮਜ਼ਬੂਤ ਹੋ ਕੇ ਪੰਜਾਬ ਦੀ ਸੇਵਾ ਕਰ ਸਕੇ।
ਦੇਖੋ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਜਿਹੜੇ ਹਮੇਸ਼ਾ ਹੀ ਟਕਸਾਲੀ ਪਰਿਵਾਰਾਂ ਨੂੰ ਬਣਦਾ ਮਾਣ ਤੇ ਸਨਮਾਨ ਦਿੰਦੇ ਨੇ, ਉਸ ਦੇ ਤਹਿਤ ਜੋ ਖੋਖ ਪਰਿਵਾਰ ਆ ਲੰਬੇ ਚਿਰ ਤੋਂ ਸ਼੍ਰੋਮਣੀ ਅਕਾਲੀ ਦਲ ਨਾਲ ਜੁੜਿਆ ਹੋਇਆ ਹੈ, ਉਸ ਦੇ ਸੰਬੰਧ ਵਿੱਚ ਅੱਜ Nabha ਫੇਰੀ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਆਏ ਸੀ, ਤਾਂ ਉਹ ਖੋਖ ਨਿਵਾਸ ਵਿਖੇ ਚਾਹ ਦਾ ਕੱਪ ਪੀ ਕੇ ਗਏ ਨੇ ਤੇ ਪਰਿਵਾਰ ਨੂੰ ਮਿਲ ਕੇ ਗਏ ਨੇ।
ਹੋਰ ਕੀ ਕਿਹਾ ਪਾਰਟੀ ਦੀ ਚੜ੍ਹਦੀ ਕਲਾ?
ਪਾਰਟੀ ਚੜ੍ਹਦੀ ਕਲਾ ਲਈ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਜੋ ਹੜ੍ਹਾਂ ਦੇ ਕੁਦਰਤੀ ਕਰੋਪੀ ਨਾਲ ਜੋ ਹੜ੍ਹ ਆਏ ਨੇ, ਉਹਦੇ ਸੰਬੰਧ ਵਿੱਚ ਹਲਕੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਹੋਵੇ, ਚਾਹੇ ਡੀਜ਼ਲ ਹੋਵੇ, ਕਣਕ ਹੋਵੇ ਜਾਂ ਕੋਈ ਵੀ ਸਮੱਗਰੀ ਹੋਵੇ, ਤਾਂ ਉੱਥੇ ਉਹਨਾਂ ਨੇ ਕਿਹਾ ਵੀ ਪਹੁੰਚਦੀ ਕਰੋ, ਜੋ ਸਾਡਾ ਕੇਂਦਰ ਜਲੰਧਰ ਵਿਖੇ ਬਣਿਆ ਹੋਇਆ। ਤਾਂ ਪਹਿਲਾਂ ਵੀ ਸਾਡੀ ਟੀਮ ਨੇ, ਸਰਦਾਰ ਗੁਰਸੇਵਕ ਸਿੰਘ ਗੋਲੂ ਨੇ, ਸਮੁੱਚੇ ਸਾਡੇ ਜਥੇਦਾਰ ਬਲਤੇਜ ਸਿੰਘ ਜੀ ਖੋਖ ਨੇ, ਅਸੀਂ ਸਾਰਿਆਂ ਨੇ ਰਲ ਕੇ ਪਹਿਲਾਂ ਵੀ 20 ਟਰਾਲੀਆਂ ਉੱਥੇ ਚਾਰੇ ਦੀਆਂ, ਤੂੜੀ ਦੀਆਂ ਤੇ ਹੋਰ ਸਮੱਗਰੀ ਦੀਆਂ ਭੇਜੀਆਂ ਨੇ ਤੇ ਅੱਗੇ ਵੀ ਜੋ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਹੁਕਮ ਕਰਕੇ ਗਏ ਨੇ, ਉਹ 'ਤੇ ਅਸੀਂ ਫੁੱਲ ਚੜਾਵਾਂਗੇ।
ਦੇਖੋ, ਅਸੀਂ ਬਹੁਤ ਧੰਨਵਾਦੀ ਹਾਂ ਕਿਉਂਕਿ ਮੇਰੇ ਫਾਦਰ ਸਾਹਿਬ ਅੱਜ ਤੋਂ ਸਾਲ ਪਹਿਲਾਂ ਉਹਨਾਂ ਦੀ ਡੈਥ ਹੋ ਗਈ ਸੀ। ਉਹ ਇੱਕ ਟਕਸਾਲੀ ਪਰ ਇੱਕ ਬਹੁਤ ਆਪਣੇ ਜਥੇਦਾਰ ਸੀ। ਉਹਨਾਂ ਨੇ ਜਿੰਨੇ ਵੀ ਮੋਰਚੇ ਲੱਗੇ ਨੇ, ਚਾਹੇ 71 ਦਾ, ਚਾਹੇ ਐਮਰਜੈਂਸੀ ਦਾ, ਚਾਹੇ 82 ਧਰਮ ਯੁੱਧ ਮੋਰਚਾ, ਚਾਹੇ ਦਰਬਾਰ ਸਾਹਿਬ ਨੂੰ ਆਜ਼ਾਦ ਕਰਾਉਣਾ, ਹਰੇਕ ਮੋਰਚੇ ਵਿੱਚ ਉਹਨਾਂ ਨੇ ਭਾਗ ਲਿਆ ਤੇ ਜੇਲ੍ਹ ਕੱਟੀ ਹੈ। ਉਹਨਾਂ ਦੇ ਪਹਿਲਾਂ ਮੈਨੂੰ ਫੋਨ ਤੇ ਇਹਨਾਂ ਨੇ ਗੱਲ ਕੀਤੀ ਸੀ ਵੀ ਮੈਂ ਜਦ ਵੀ ਕਿਤੇ ਆਊਂਗਾ ਇੱਧਰ ਹਲਕੇ 'ਚ ਵੀ ਮੈਂ ਤੁਹਾਡੇ ਜ਼ਰੂਰ ਘਰੇ ਆ ਕੇ ਜਾਊਂਗਾ। ਉਸੇ ਸੰਬੰਧ ਵਿੱਚ ਅੱਜ ਉਹ ਮੇਰੇ ਨਾਲ ਦੁੱਖ ਦਾ ਪ੍ਰਗਟਾਵਾ ਕਰਨ ਲਈ ਘਰੇ ਆਏ ਨੇ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹੈ, ਕਿਉਂਕਿ ਸਾਡਾ ਪਰਿਵਾਰ ਚਾਹੇ ਬਹੁਤ ਸਾਰੀਆਂ ਮੁਸੀਬਤਾਂ ਵੀ ਸਾਨੂੰ ਇਸ ਵਿੱਚ ਤਾਂ ਝੱਲਣੀਆਂ ਪਈਆਂ, ਪਰ ਅਸੀਂ ਸਦਾ ਹੀ Shiromani Akali ਦਲ ਨਾਲ ਤਕਰੀਬਨ 65-70 ਸਾਲ ਤੋਂ, ਮੇਰੇ ਪਹਿਲਾਂ ਸਤਿਕਾਰਯੋਗ ਪਿਤਾ ਜੀ ਤੇ ਹੁਣ ਅਸੀਂ Shiromani Akali ਦਲ ਦੇ ਨਾਲ ਖੜ੍ਹੇ ਹਾਂ ਅਤੇ Shiromani Akali ਦਲ ਦੇ ਨਾਲ ਹੀ ਆਪਣਾ ਜੀਵਨ ਜੋ ਬਤੀਤ ਕਰਕੇ ਜਾਵਾਂਗੇ, ਤਾਂ ਜੋ Shiromani Akali ਦਲ ਪੰਜਾਬ ਦੀ ਜੋ ਖੇਤਰੀ ਪਾਰਟੀ ਹੈ ਉਹ ਮਜ਼ਬੂਤ ਹੋ ਕੇ ਪੰਜਾਬ ਦੀ ਸੇਵਾ ਕਰ ਸਕੇ।
ਦੇਖੋ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਜਿਹੜੇ ਹਮੇਸ਼ਾ ਹੀ ਟਕਸਾਲੀ ਪਰਿਵਾਰਾਂ ਨੂੰ ਬਣਦਾ ਮਾਣ ਤੇ ਸਨਮਾਨ ਦਿੰਦੇ ਨੇ, ਉਸ ਦੇ ਤਹਿਤ ਜੋ ਖੋਖ ਪਰਿਵਾਰ ਆ ਲੰਬੇ ਚਿਰ ਤੋਂ ਸ਼੍ਰੋਮਣੀ ਅਕਾਲੀ ਦਲ ਨਾਲ ਜੁੜਿਆ ਹੋਇਆ ਹੈ, ਉਸ ਦੇ ਸੰਬੰਧ ਵਿੱਚ ਅੱਜ Nabha ਫੇਰੀ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਆਏ ਸੀ, ਤਾਂ ਉਹ ਖੋਖ ਨਿਵਾਸ ਵਿਖੇ ਚਾਹ ਦਾ ਕੱਪ ਪੀ ਕੇ ਗਏ ਨੇ ਤੇ ਪਰਿਵਾਰ ਨੂੰ ਮਿਲ ਕੇ ਗਏ ਨੇ।
ਹੋਰ ਕੀ ਕਿਹਾ ਪਾਰਟੀ ਦੀ ਚੜ੍ਹਦੀ ਕਲਾ?
ਪਾਰਟੀ ਚੜ੍ਹਦੀ ਕਲਾ ਲਈ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਜੋ ਹੜ੍ਹਾਂ ਦੇ ਕੁਦਰਤੀ ਕਰੋਪੀ ਨਾਲ ਜੋ ਹੜ੍ਹ ਆਏ ਨੇ, ਉਹਦੇ ਸੰਬੰਧ ਵਿੱਚ ਹਲਕੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਹੋਵੇ, ਚਾਹੇ ਡੀਜ਼ਲ ਹੋਵੇ, ਕਣਕ ਹੋਵੇ ਜਾਂ ਕੋਈ ਵੀ ਸਮੱਗਰੀ ਹੋਵੇ, ਤਾਂ ਉੱਥੇ ਉਹਨਾਂ ਨੇ ਕਿਹਾ ਵੀ ਪਹੁੰਚਦੀ ਕਰੋ, ਜੋ ਸਾਡਾ ਕੇਂਦਰ ਜਲੰਧਰ ਵਿਖੇ ਬਣਿਆ ਹੋਇਆ। ਤਾਂ ਪਹਿਲਾਂ ਵੀ ਸਾਡੀ ਟੀਮ ਨੇ, ਸਰਦਾਰ ਗੁਰਸੇਵਕ ਸਿੰਘ ਗੋਲੂ ਨੇ, ਸਮੁੱਚੇ ਸਾਡੇ ਜਥੇਦਾਰ ਬਲਤੇਜ ਸਿੰਘ ਜੀ ਖੋਖ ਨੇ, ਅਸੀਂ ਸਾਰਿਆਂ ਨੇ ਰਲ ਕੇ ਪਹਿਲਾਂ ਵੀ 20 ਟਰਾਲੀਆਂ ਉੱਥੇ ਚਾਰੇ ਦੀਆਂ, ਤੂੜੀ ਦੀਆਂ ਤੇ ਹੋਰ ਸਮੱਗਰੀ ਦੀਆਂ ਭੇਜੀਆਂ ਨੇ ਤੇ ਅੱਗੇ ਵੀ ਜੋ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਹੁਕਮ ਕਰਕੇ ਗਏ ਨੇ, ਉਹ 'ਤੇ ਅਸੀਂ ਫੁੱਲ ਚੜਾਵਾਂਗੇ।